ਨੂੰ ਫੋਨ ਕੀਤਾ ਤੇ ਕਹਿੰਦੇ, "ਭੈਣੇ, ਥੋੜ੍ਹਾ ਜਿਹਾ ਸਬਰ ਕਰੋ, ਥੋੜ੍ਹਾ ਜਿਹਾ ਸਬਰ ਕਰੋ।" ਮਤਲਬ ਉਹ ਦਿਨ ਆਇਆ ਤੇ ਮੈਂ ਉੱਚੀ ਉੱਚੀ ਛਾਲਾਂ ਮਾਰੀਆਂ, ਚੀਕਾਂ ਮਾਰੀਆਂ। ਜਿਗਰਾ ਸੋਚਦੀ ਹਾਂ ਵੀ ਕਿੱਡਾ ਕੁ ਵੱਡਾ ਹੈ, ਜਿਹੜੇ ਫਿਰ ਵੀ ਸਾਡੇ ਸਾਰਿਆਂ ਦੇ ਵਿੱਚ ਆ ਕੇ ਅਹਿਲ ਖੜ੍ਹੇ ਸੀ, ਬੜੀ ਸ਼ਾਂਤੀ ਨਾਲ ਖੜ੍ਹੇ ਹੋਏ ਸੀ। ਸਿੱਧੂ ਵੀਰ ਸਾਡੇ ਕੋਲੋਂ ਗਿਆ ਨਹੀਂ, ਸਾਡੇ ਕੋਲੇ ਵਾਪਸ ਆ ਗਿਆ। ਸਿੱਧੂ ਬਾਈ ਨੂੰ ਮਿਲੇ ਹੋ? ਉਹ ਬੱਚਿਆਂ ਦਾ ਸੀਗਾ ਕਿ ਤੁਸੀਂ ਸਿੱਧੂ ਬਾਈ ਨੂੰ ਮਿਲੋ, ਪਰ ਮੇਰੀ ਇਹ ਮਤਲਬ ਬਦਕਿਸਮਤੀ ਮੈਂ ਸਮਝੂੰਗੀ ਕਿ ਮੈਂ ਉਹਨਾਂ ਨੂੰ ਨਹੀਂ ਮਿਲੀ ਕਦੀ ਵੀ, ਤੇ ਪਰ ਮਿਲਣਾ ਚਾਹੀਦਾ ਸੀ। ਪੂਰਾ ਪੰਜਾਬ, ਹਿੰਦੁਸਤਾਨ, ਪੂਰੀ ਦੁਨੀਆ ਦੇ ਵਿੱਚ ਸਾਡਾ ਵੀਰ ਝੰਡੇ ਗੱਡ ਗਿਆ, ਜਿਹੜੇ ਰਹਿੰਦੀ ਦੁਨੀਆ ਤੱਕ ਯਾਦ ਰਹਿਣ। ਅੱਜ ਜਿੰਨੀ ਖੁਸ਼ੀ ਹੋ ਰਹੀ ਹੈ, ਮਤਲਬ ਉਸ ਦਾ ਠਿਕਾਣਾ ਨਹੀਂ ਹੈ। ਬਾਪੂ ਬਲਕੌਰ ਸਿੰਘ ਜੀ, ਸੱਚੀ, ਮਤਲਬ ਇੰਨੀ ਖੁਸ਼ੀ ਤਾਂ ਕਿਸੇ ਜਦੋਂ ਆਪਣੇ ਪਰਿਵਾਰ 'ਚ ਕੋਈ ਜਨਮ ਲੈਂਦਾ ਉਦੋਂ ਨਹੀਂ ਹੁੰਦੀ ਜਿੰਨੀ ਹੁਣ ਹੋਈ ਆ। ਮੈਂ ਪਾਲ ਬਾਈ ਨੂੰ ਫੋਨ ਕਰ ਕਰਕੇ ਪੁੱਛਦੀ ਹੁੰਦੀ ਸੀ, ਖੁਸ਼ੀ ਕਦੋਂ ਆਉਣੀ ਹੈ, ਕਦੋਂ ਆਉਣੀ ਹੈ। ਕਿੰਨੀ ਵਾਰੀ ਮੈਂ ਇਹਨਾਂ ਨੂੰ ਫੋਨ ਕੀਤਾ ਤੇ ਕਹਿੰਦੇ, "ਭੈਣੇ, ਥੋੜ੍ਹਾ ਜਿਹਾ ਸਬਰ ਕਰੋ, ਥੋੜ੍ਹਾ ਜਿਹਾ ਸਬਰ ਕਰੋ।" ਮਤਲਬ ਉਹ ਦਿਨ ਆਇਆ ਤੇ ਮੈਂ ਉੱਚੀ ਉੱਚੀ ਛਾਲਾਂ ਮਾਰੀਆਂ, ਚੀਕਾਂ ਮਾਰ ਕੇ, ਜਦੋਂ ਮੈਨੂੰ ਪਤਾ ਲੱਗਿਆ। ਮੈਂ ਤੁਹਾਨੂੰ ਦੱਸਿਆ ਸੀ। ਤੇ ਬਾਪੂ ਜੀ ਨੂੰ ਜਦੋਂ ਮੈਂ ਮਿਲੀ ਲਾਸਟ ਟਾਈਮ ਇਸੇ ਸਟੇਜ ਦੇ ਉੱਤੇ, ਮਤਲਬ ਉਹ ਹਿੱਲ ਖੜ੍ਹੇ ਸੀ ਬਿਲਕੁਲ, ਸਾਡੀਆਂ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਸੀ ਰੁਕ ਰਹੇ। ਮੈਂ ਉਹਨਾਂ ਨੂੰ ਦੇਖ ਕੇ ਪਤਾ ਨਹੀਂ ਮੇਰੇ ਮਨ ਦੇ ਵਿੱਚ ਕਿੰਨੀਆਂ ਕੁ ਚੀਜ਼ਾਂ ਚੱਲ ਰਹੀਆਂ ਸੀ, ਕਿੰਨੀਆਂ ਕੁ ਚੀਜ਼ਾਂ ਚੱਲ ਰਹੀਆਂ ਸੀ। ਇੱਥੋਂ ਜਾ ਕੇ ਮੈਂ 4-5 ਦਿਨ ਸੈੱਟ ਨਹੀਂ ਹੋ ਪਾਈ। ਮੈਂ ਉਹਨਾਂ ਦਾ ਜਿਗਰਾ ਸੋਚਦੀ ਹਾਂ ਵੀ ਕਿੱਡਾ ਕੁ ਵੱਡਾ ਹੈ, ਜਿਹੜੇ ਫਿਰ ਵੀ ਸਾਡੇ ਸਾਰਿਆਂ ਦੇ ਵਿੱਚ ਆ ਕੇ ਅਹਿਲ ਖੜ੍ਹੇ ਸੀ, ਬੜੀ ਸ਼ਾਂਤੀ ਨਾਲ ਖੜ੍ਹੇ ਹੋਏ ਸੀ ਤੇ ਬਹੁਤ ਵੱਡਾ ਜਿਗਰਾ ਪਰਮਾਤਮਾ ਨੇ ਉਹਨਾਂ ਨੂੰ ਦਿੱਤਾ ਹੈ। ਇਸੇ ਕਰਕੇ ਸਾਡਾ ਸਿੱਧੂ ਵੀਰ ਸਾਡੇ ਕੋਲੋਂ ਗਿਆ ਨਹੀਂ, ਸਾਡੇ ਕੋਲੇ ਵਾਪਸ ਆ ਗਿਆ। ਤੇ ਮੈਂ ਥੋੜ੍ਹੇ ਜਿਹੇ ਦਿਨ ਪੁਰਾਣੀ, ਪਿਛਲੇ ਦਿਨਾਂ ਦੇ ਵਿੱਚ ਮੈਂ ਕਿਤੇ ਬਾਹਰ ਗਈ ਸੀ ਰਾਜਸਥਾਨ ਸਾਈਡ, ਤੇ ਉੱਥੇ ਮੈਨੂੰ ਨਾ ਸਕੂਲ ਦੇ ਬੱਚੇ ਮਿਲੇ। ਬੱਚਿਆਂ ਨੇ ਦੇਖਿਆ ਮੇਰੇ ਹਸਬੰਡ ਦੇ ਪੱਗ ਬੰਨ੍ਹੀ ਹੋਈ ਸੀ ਤੇ ਉਹ ਚੂਰੂ ਰਾਜਸਥਾਨ ਦੇ ਬੱਚੇ ਸੀ, ਟੂਰ ਤੇ ਆਏ ਹੋਏ ਸੀ। ਉਹ ਜਦੋਂ ਪੱਗ ਬੰਨ੍ਹੀ ਦੇਖੀ ਤਾਂ ਉਹ ਆ ਕੇ ਨਿਰਭੈ ਕੋਲੇ ਕਹਿੰਦੇ, "ਭਾਜੀ, ਸਤਿ ਸ਼੍ਰੀ ਅਕਾਲ।" ਤੇ ਅਸੀਂ ਕਿਹਾ, "ਸਤਿ ਸ਼੍ਰੀ ਅਕਾਲ।" ਤੇ ਕਹਿੰਦੇ, ਤੁਹਾਡੀ, ਮਤਲਬ ਉਹ ਹਿੰਦੀ 'ਚ ਬੋਲ ਰਹੇ ਸੀ ਕਿ ਤੁਹਾਡੀ ਪੱਗ ਦੇਖ ਕੇ ਅਸੀਂ ਆਏ ਹਾਂ, ਸਾਨੂੰ ਪਤਾ ਲੱਗਾ ਤੁਸੀਂ ਪੰਜਾਬ ਤੋਂ ਹੈਗੇ ਆ, ਤੇ ਤੁਸੀਂ ਸਿੱਧੂ ਬਾਈ ਨੂੰ ਮਿਲੇ ਹੋ? ਉਹ ਬੱਚਿਆਂ ਦਾ ਸੀਗਾ ਕਿ ਤੁਸੀਂ ਸਿੱਧੂ ਬਾਈ ਨੂੰ ਮਿਲੇ, ਪਰ ਮੇਰੀ ਇਹ ਮਤਲਬ ਬਦਕਿਸਮਤੀ ਮੈਂ ਸਮਝੂੰਗੀ ਕਿ ਮੈਂ ਉਹਨਾਂ ਨੂੰ ਨਹੀਂ ਮਿਲੀ ਕਦੀ ਵੀ, ਤੇ ਪਰ ਮਿਲਣਾ ਚਾਹੀਦਾ ਸੀ, ਹੈ ਨਾ। ਤੇ ਉਹਨਾਂ ਬੱਚਿਆਂ ਨੇ ਕਿਹਾ ਕਿ ਅਸੀਂ ਸਿੱਧੂ ਦੇ ਫੈਨ ਆ ਤੇ ਸਾਨੂੰ ਆਹ ਆਹ ਗਾਣੇ ਉਹਨਾਂ ਦੇ ਪਸੰਦ ਨੇ। ਸੋ ਇੱਥੇ ਕੀ ਰਾਜਸਥਾਨ ਕੀ, ਪੂਰਾ ਪੰਜਾਬ, ਹਿੰਦੁਸਤਾਨ, ਪੂਰੀ ਦੁਨੀਆ ਦੇ ਵਿੱਚ ਸਾਡਾ ਵੀਰ ਝੰਡੇ ਗੱਡ ਗਿਆ, ਜਿਹੜੇ ਰਹਿੰਦੀ ਦੁਨੀਆ ਤੱਕ ਯਾਦ ਰਹਿਣਗੇ। ਸੋ ਬਾਪੂ ਜੀ, ਤੁਹਾਨੂੰ ਬਹੁਤ ਬਹੁਤ ਵਧਾਈ, ਅਸੀਂ ਸਾਰੇ ਬਹੁਤ ਖੁਸ਼ ਹਾਂ ਤੇ ਪਰਮਾਤਮਾ ਤੁਹਾਨੂੰ ਲੰਮੀ ਉਮਰ ਬਖਸ਼ੇ, ਸਾਡੇ ਸਿੱਧੂ ਵੀਰ ਨੂੰ ਲੰਮੀ ਉਮਰ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।